Canada ਵਿਦੇਸ਼ੀਆਂ ਦੇ ਰਹਿਣ, ਪੜ੍ਹਾਈ ਅਤੇ ਕੰਮ ਕਰਨ ਦੇ ਲਈ ਇੱਕ ਪ੍ਰਸਿੱਧ ਸਥਾਨ ਹੈ। ਕੈਨੇਡੀਅਨ ਸਰਕਾਰ ਦੁਆਰਾ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਆਕਰਸ਼ਿਤ ਕਰਨ ਦੇ ਲਈ ਕਈ ਪ੍ਰੋਗਰਾਮ ਚਲਾਏ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਸਿਸਟਮ ਹੈ ਜੋ ਤਿੰਨ ਸੰਘੀ ਹੁਨਰਮੰਦ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ Canadian Experience Class, Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਲਈ ਅਰਜ਼ੀਆਂ ਦਾ ਪ੍ਰਬੰਧਨ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇਹ ਸਿਸਟਮ ਮੌਜੂਦਾ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੰਭਾਵੀ ਪ੍ਰਵਾਸੀਆਂ ਤੇ Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਬਹੁਤ ਸਾਰੇ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਯਾਨੀ ਕਿ PR ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਯਾਨੀ ਕਿ IRCC ਉਹਨਾਂ ਉਮੀਦਵਾਰਾਂ ਨੂੰ PR ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪੱਤਰ ਜਾਰੀ ਕਰਦਾ ਹੈ ਜਿਨ੍ਹਾਂ ਦੇ ਕੋਲ ਆਰਥਿਕ ਟੀਚੇ ਦੇ ਨਾਲ ਜੁੜੇ ਖਾਸ ਹੁਨਰ, ਸਿਖਲਾਈ ਜਾਂ ਭਾਸ਼ਾਈ ਯੋਗਤਾਵਾਂ ਨੇ। ਸੱਦੇ ਸ਼੍ਰੇਣੀ ਆਧਾਰਿਤ ਸੱਦਾ ਦੌਰਾਂ ਰਾਹੀਂ ਭੇਜੇ ਜਾਂਦੇ ਨੇ, ਜੋ ਕਿ ਹੋਰ ਐਕਸਪ੍ਰੈਸ ਐਂਟਰੀ ਸੱਦਾ ਦੌਰ ਕਿਸਮਾਂ ਦੇ ਪੂਰਕ ਨੇ। ਜਦੋਂ ਕਿ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਨੌਕਰੀਆਂ ਦੀ ਰਿਪੋਰਟਿੰਗ ਅਤੇ ਵਿਦੇਸ਼ ਦੇ ਵਿੱਚ ਪੜ੍ਹਾਈ ਦੀਆਂ ਖਬਰਾਂ ਦੀ ਗੱਲ ਆਉਂਦੀ ਹੈ ਤਾਂ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਸਭ ਤੋਂ ਅੱਗੇ ਰਿਹਾ। ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਨੂੰ ਇੱਕ ਪਾਠਕ ਦੇ ਵੱਲੋਂ ਇੱਕ ਸਵਾਲ ਪ੍ਰਾਪਤ ਹੋਇਆ ਜੋ ਮਾਹਰ ਦੀ ਰਾਏ ਦੀ ਭਾਲ ਕਰ ਰਿਹਾ ਸੀ। ਸਹੀ ਹੱਲ ਪ੍ਰਦਾਨ ਕਰਨ ਦੇ ਲਈ ਸਵਾਲ ਇੱਕ ਉਦਯੋਗ ਮਾਹਰ ਨੂੰ ਭੇਜਿਆ ਗਿਆ ਸੀ। ਉਹਨੇ ਕਿਹਾ ਕਿ ਮੇਰੇ ਕੋਲ ਪਾਰਕਿੰਸਨਸ ਦੇ ਮਰੀਜ਼ ਦੇ ਲਈ ਹੋਮ ਕੇਅਰਗਿਵਰ ਵਜੋਂ 5 ਸਾਲ ਦਾ ਤਜਰਬਾ ਹੈ ਅਤੇ ਮੈਂ ਇਸ ਸਮੇਂ ਕੈਨੇਡੀਅਨ ਇੰਪੀਰੀਅਲ ਕਾਲਜ ਦੇ ਪਰਸਨਲ ਸਪੋਰਟ ਵਰਕਰ ਪ੍ਰੋਗਰਾਮ ਦੇ ਵਿੱਚ ਦਾਖਲ ਹਾਂ। ਮੈਂ ਆਪਣੀ ਟਿਊਸ਼ਨ ਫੀਸ ਪੂਰੀ ਤਰ੍ਹਾਂ ਅਦਾ ਕਰ ਦਿੱਤੀ ਹੈ ਅਤੇ ਆਪਣੇ ਦਸਤਾਵੇਜ਼ ਜ਼ਿੰਮੇਵਾਰੀ ਦੇ ਨਾਲ ਤਿਆਰੀ ਕਰ ਰਿਹਾ ਹਾਂ। Canada ਦੇ ਸਿਹਤ ਸੰਭਾਲ ਪ੍ਰਣਾਲੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਗੰਭੀਰ ਹੋਣ ਦੇ ਨਾਤੇ ਮੈਂ ਆਪਣੇ ਪਿਛੋਕੜ ਵਾਲੇ ਕਿਸੇ ਵਿਅਕਤੀ ਦੇ ਲਈ ਸਭ ਤੋਂ ਢੁਕਵਾਂ ਕੰਮ ਕਰਨ ਦਾ ਰਸਤਾ ਜਾਣਦਾ, ਕਿਉਂਕਿ ਪਾਠਕ ਦੇ ਕੋਲ ਪਹਿਲਾਂ ਹੀ ਦੇਖਭਾਲ ਕਰਨ ਵਾਲੇ 5 ਸਾਲ ਦਾ ਤਜਰਬਾ ਹੈ ਅਤੇ ਹੁਣ ਉਹ ਪਰਸਨਲ ਸਪੋਰਟ ਵਰਕਰ ਯਾਨੀ ਕਿ PSW programme ਦਾ ਅਧਿਐਨ ਕਰ ਰਿਹਾ ਹੈ। ਇਸ ਲਈ Canada ਵਿੱਚ ਕੰਮ ਕਰਨ ਅਤੇ ਅੰਤ ਦੇ ਵਿੱਚ ਸੈਟਲ ਹੋਣ ਦੇ ਸਭ ਤੋਂ ਢੁਕਵੇਂ ਕਾਨੂੰਨੀ ਰਸਤੇ ਨੇ। ਪਹਿਲਾ, ਹੋਮ ਸਪੋਰਟ ਵਰਕਰ ਯਾਨੀ ਕਿ HSW pilot ਸਿੱਧਾ PR ਮਾਰਗ। ਜੇਕਰ ਬਿਨੈਕਾਰ ਸਿੱਖਿਆ, ਤਜਰਬੇ ਅਤੇ ਭਾਸ਼ਾ ਟੈਸਟ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ ਤਾਂ ਉਹ ਸਿੱਧੇ HSW pilot ਨੂੰ ਅਰਜ਼ੀ ਦੇ ਸਕਦੇ ਨੇ, ਜਿਹਦੇ ਨਾਲ ਸ਼੍ਰੇਣੀ ਦੇ ਆਧਾਰ ਤੇ ਨੌਕਰੀ ਦੀ ਪੇਸ਼ਕਸ਼ ਦੇ ਨਾਲ ਬਿਨਾਂ ਸਥਾਈ ਨਿਵਾਸੀ ਵੀਜ਼ਾ ਪ੍ਰਾਪਤ ਕੀਤਾ ਜਾ ਸਕਦਾ ਹੈ। ਦੂਸਰਾ, LMIA ਆਧਾਰਿਤ ਨੌਕਰੀ ਦੀ ਪੇਸ਼ਕਸ਼ ਰਾਹੀਂ ਵਰਕ ਪਰਮਿਟ ਦੀ ਗੱਲ ਕਰੀਏ ਤਾਂ ਕਈ ਮਾਲਕਾਂ ਨੂੰ ਅਜਿਹੇ ਦੇਖਭਾਲ ਕਰਨ ਵਾਲਿਆਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਦੇ ਕੋਲ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਹੁੰਦਾ ਹੈ। PSW course ਪੂਰਾ ਹੋਣ ਤੇ ਵਿਦਿਆਰਥੀ ਵਰਕ ਪਰਮਿਟ ਅਰਜ਼ੀ ਜਮ੍ਹਾਂ ਕਰਵਾ ਸਕਦਾ ਹੈ ਜੇਕਰ ਉਸ ਨੂੰ ਮਾਲਕ ਤੋਂ LMIA ਦੁਆਰਾ ਪ੍ਰਵਾਨਿਤ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ। ਤੀਸਰਾ, ਸੂਬਾਈ ਮੌਕੇ ਦੀ ਗੱਲ ਕਰਦੇ ਹਾਂ, ਜੋ ਓਨਟਾਰੀਓ ਦੇ ਵਿੱਚ PSW ਅਤੇ ਹੋਮ ਸਪੋਰਟ ਵਰਕਰਾਂ ਦੀ ਬਹੁਤ ਜ਼ਿਆਦਾ ਮੰਗ ਹੈ। PSW programme ਨੂੰ ਪੂਰਾ ਕਰਨ ਨਾਲ ਲੰਬੇ ਸਮੇਂ ਦੀ ਦੇਖਭਾਲ ਵਾਲੇ ਘਰਾਂ, ਘਰੇਲੂ ਸਹਾਇਤਾ ਏਜੰਸੀਆਂ, ਸਹਾਇਤਾ ਪ੍ਰਾਪਤ ਰਹਿਣ ਸਹਿਣ ਆਦਿ ਦੇ ਵਿੱਚ ਨੌਕਰੀਆਂ ਮਿਲ ਸਕਦੀਆਂ ਨੇ। Canada ਵਿਦੇਸ਼ੀਆਂ ਦੇ ਰਹਿਣ, ਪੜ੍ਹਾਈ ਅਤੇ ਕੰਮ ਕਰਨ ਦੇ ਲਈ ਇੱਕ ਪ੍ਰਸਿੱਧ ਸਥਾਨ ਹੈ। ਕੈਨੇਡੀਅਨ ਸਰਕਾਰ ਦੁਆਰਾ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਆਕਰਸ਼ਿਤ ਕਰਨ ਦੇ ਲਈ ਕਈ ਪ੍ਰੋਗਰਾਮ ਚਲਾਏ ਜਾ ਰਹੇ ਨੇ।
ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਸਿਸਟਮ ਹੈ ਜੋ ਤਿੰਨ ਸੰਘੀ ਹੁਨਰਮੰਦ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ Canadian Experience Class, Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਲਈ ਅਰਜ਼ੀਆਂ ਦਾ ਪ੍ਰਬੰਧਨ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇਹ ਸਿਸਟਮ ਮੌਜੂਦਾ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੰਭਾਵੀ ਪ੍ਰਵਾਸੀਆਂ ਤੇ Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਬਹੁਤ ਸਾਰੇ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਯਾਨੀ ਕਿ PR ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਯਾਨੀ ਕਿ IRCC ਉਹਨਾਂ ਉਮੀਦਵਾਰਾਂ ਨੂੰ PR ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪੱਤਰ ਜਾਰੀ ਕਰਦਾ ਹੈ ਜਿਨ੍ਹਾਂ ਦੇ ਕੋਲ ਆਰਥਿਕ ਟੀਚੇ ਦੇ ਨਾਲ ਜੁੜੇ ਖਾਸ ਹੁਨਰ, ਸਿਖਲਾਈ ਜਾਂ ਭਾਸ਼ਾਈ ਯੋਗਤਾਵਾਂ ਨੇ। ਸੱਦੇ ਸ਼੍ਰੇਣੀ ਆਧਾਰਿਤ ਸੱਦਾ ਦੌਰਾ ਰਾਹੀਂ ਭੇਜੇ ਜਾਂਦੇ ਨੇ, ਜੋ ਕਿ ਹੋਰ ਐਕਸਪ੍ਰੈਸ ਐਂਟਰੀ ਸੱਦਾ ਦੌਰ ਕਿਸਮਾਂ ਦੇ ਪੂਰਕ ਨੇ। ਜਦੋਂ ਕਿ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਨੌਕਰੀਆਂ ਦੀ ਰਿਪੋਰਟਿੰਗ ਅਤੇ ਵਿਦੇਸ਼ ਦੇ ਵਿੱਚ ਪੜ੍ਹਾਈ ਦੀਆਂ ਖਬਰਾਂ ਦੀ ਗੱਲ ਆਉਂਦੀ ਹੈ ਤਾਂ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਸਭ ਤੋਂ ਅੱਗੇ ਰਿਹਾ। ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਨੂੰ ਇੱਕ ਪਾਠਕ ਦੇ ਵੱਲੋਂ ਇੱਕ ਸਵਾਲ ਪ੍ਰਾਪਤ ਹੋਇਆ ਜੋ ਮਾਹਰ ਦੀ ਰਾਏ ਦੀ ਭਾਲ ਕਰ ਰਿਹਾ ਸੀ। ਸਹੀ ਹੱਲ ਪ੍ਰਦਾਨ ਕਰਨ ਦੇ ਲਈ ਸਵਾਲ ਇੱਕ ਉਦਯੋਗ ਮਾਹਰ ਨੂੰ ਭੇਜਿਆ ਗਿਆ ਸੀ। ਉਹਨੇ ਕਿਹਾ ਕਿ ਮੇਰੇ ਕੋਲ ਪਾਰਕਿੰਸਨਸ ਦੇ ਮਰੀਜ਼ ਦੇ ਲਈ ਹੋਮ ਕੇਅਰਗਿਵਰ ਵਜੋਂ 5 ਸਾਲ ਦਾ ਤਜਰਬਾ ਹੈ ਅਤੇ ਮੈਂ ਇਸ ਸਮੇਂ ਕੈਨੇਡੀਅਨ ਇੰਪੀਰੀਅਲ ਕਾਲਜ ਦੇ ਪਰਸਨਲ ਸਪੋਰਟ ਵਰਕਰ ਪ੍ਰੋਗਰਾਮ ਦੇ ਵਿੱਚ ਦਾਖਲ ਹਾਂ। ਮੈਂ ਆਪਣੀ ਟਿਊਸ਼ਨ ਫੀਸ ਪੂਰੀ ਤਰ੍ਹਾਂ ਅਦਾ ਕਰ ਦਿੱਤੀ ਹੈ ਅਤੇ ਆਪਣੇ ਦਸਤਾਵੇਜ਼ ਜ਼ਿੰਮੇਵਾਰੀ ਦੇ ਨਾਲ ਤਿਆਰੀ ਕਰ ਰਿਹਾ ਹਾਂ। Canada ਦੇ ਸਿਹਤ ਸੰਭਾਲ ਪ੍ਰਣਾਲੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਗੰਭੀਰ ਹੋਣ ਦੇ ਨਾਤੇ ਮੈਂ ਆਪਣੇ ਪਿਛੋਕੜ ਵਾਲੇ ਕਿਸੇ ਵਿਅਕਤੀ ਦੇ ਲਈ ਸਭ ਤੋਂ ਢੁਕਵਾਂ ਕੰਮ ਕਰਨ ਦਾ ਰਸਤਾ ਜਾਣਦਾ, ਕਿਉਂਕਿ ਪਾਠਕ ਦੇ ਕੋਲ ਪਹਿਲਾਂ ਹੀ ਦੇਖਭਾਲ ਕਰਨ ਵਾਲੇ 5 ਸਾਲ ਦਾ ਤਜਰਬਾ ਹੈ ਅਤੇ ਹੁਣ ਉਹ ਪਰਸਨਲ ਸਪੋਰਟ ਵਰਕਰ ਯਾਨੀ ਕਿ PSW programme ਦਾ ਅਧਿਐਨ ਕਰ ਰਿਹਾ ਹੈ। ਇਸ ਲਈ Canada ਵਿੱਚ ਕੰਮ ਕਰਨ ਅਤੇ ਅੰਤ ਦੇ ਵਿੱਚ ਸੈਟਲ ਹੋਣ ਦੇ ਸਭ ਤੋਂ ਢੁਕਵੇਂ ਕਾਨੂੰਨੀ ਰਸਤੇ ਨੇ। ਪਹਿਲਾ, ਹੋਮ ਸਪੋਰਟ ਵਰਕਰ ਯਾਨੀ ਕਿ HSW pilot ਸਿੱਧਾ PR ਮਾਰਗ। ਜੇਕਰ ਬਿਨੈਕਾਰ ਸਿੱਖਿਆ, ਤਜਰਬੇ ਅਤੇ ਭਾਸ਼ਾ ਟੈਸਟ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ ਤਾਂ ਉਹ ਸਿੱਧੇ HSW pilot ਨੂੰ ਅਰਜ਼ੀ ਦੇ ਸਕਦੇ ਨੇ, ਜਿਹਦੇ ਨਾਲ ਸ਼੍ਰੇਣੀ ਦੇ ਆਧਾਰ ਤੇ ਨੌਕਰੀ ਦੀ ਪੇਸ਼ਕਸ਼ ਦੇ ਨਾਲ ਬਿਨਾਂ ਸਥਾਈ ਨਿਵਾਸੀ ਵੀਜ਼ਾ ਪ੍ਰਾਪਤ ਕੀਤਾ ਜਾ ਸਕਦਾ ਹੈ। ਦੂਸਰਾ, LMIA ਆਧਾਰਿਤ ਨੌਕਰੀ ਦੀ ਪੇਸ਼ਕਸ਼ ਰਾਹੀਂ ਵਰਕ ਪਰਮਿਟ ਦੀ ਗੱਲ ਕਰੀਏ ਤਾਂ ਕਈ ਮਾਲਕਾਂ ਨੂੰ ਅਜਿਹੇ ਦੇਖਭਾਲ ਕਰਨ ਵਾਲਿਆਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਦੇ ਕੋਲ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਹੁੰਦਾ ਹੈ। PSW course ਪੂਰਾ ਹੋਣ ਤੇ ਵਿਦਿਆਰਥੀ ਵਰਕ ਪਰਮਿਟ ਅਰਜ਼ੀ ਜਮ੍ਹਾਂ ਕਰਵਾ ਸਕਦਾ ਹੈ ਜੇਕਰ ਉਸ ਨੂੰ ਮਾਲਕ ਤੋਂ LMIA ਦੁਆਰਾ ਪ੍ਰਵਾਨਿਤ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ। ਤੀਸਰਾ, ਸੂਬਾਈ ਮੌਕੇ ਦੀ ਗੱਲ ਕਰਦੇ ਹਾਂ, ਜੋ ਓਨਟਾਰੀਓ ਦੇ ਵਿੱਚ PSW ਅਤੇ ਹੋਮ ਸਪੋਰਟ ਵਰਕਰਾਂ ਦੀ ਬਹੁਤ ਜ਼ਿਆਦਾ ਮੰਗ ਹੈ। PSW programme ਨੂੰ ਪੂਰਾ ਕਰਨ ਨਾਲ ਲੰਬੇ ਸਮੇਂ ਦੀ ਦੇਖਭਾਲ ਵਾਲੇ ਘਰਾਂ, ਘਰੇਲੂ ਸਹਾਇਤਾ ਏਜੰਸੀਆਂ, ਸਹਾਇਤਾ ਪ੍ਰਾਪਤ ਰਹਿਣ ਸਹਿਣ ਆਦਿ ਦੇ ਵਿੱਚ ਨੌਕਰੀਆਂ ਮਿਲ ਸਕਦੀਆਂ ਨੇ।
Canada ਵਿਦੇਸ਼ੀਆਂ ਦੇ ਰਹਿਣ, ਪੜ੍ਹਾਈ ਅਤੇ ਕੰਮ ਕਰਨ ਦੇ ਲਈ ਇੱਕ ਪ੍ਰਸਿੱਧ ਸਥਾਨ ਹੈ। ਕੈਨੇਡੀਅਨ ਸਰਕਾਰ ਦੁਆਰਾ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਆਕਰਸ਼ਿਤ ਕਰਨ ਦੇ ਲਈ ਕਈ ਪ੍ਰੋਗਰਾਮ ਚਲਾਏ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਸਿਸਟਮ ਹੈ ਜੋ ਤਿੰਨ ਸੰਘੀ ਹੁਨਰਮੰਦ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ Canadian Experience Class, Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਲਈ ਅਰਜ਼ੀਆਂ ਦਾ ਪ੍ਰਬੰਧਨ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇਹ ਸਿਸਟਮ ਮੌਜੂਦਾ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੰਭਾਵੀ ਪ੍ਰਵਾਸੀਆਂ ਤੇ Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਬਹੁਤ ਸਾਰੇ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਯਾਨੀ ਕਿ PR ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਯਾਨੀ ਕਿ IRCC ਉਹਨਾਂ ਉਮੀਦਵਾਰਾਂ ਨੂੰ PR ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪੱਤਰ ਜਾਰੀ ਕਰਦਾ ਹੈ ਜਿਨ੍ਹਾਂ ਦੇ ਕੋਲ ਆਰਥਿਕ ਟੀਚੇ ਦੇ ਨਾਲ ਜੁੜੇ ਖਾਸ ਹੁਨਰ, ਸਿਖਲਾਈ ਜਾਂ ਭਾਸ਼ਾਈ ਯੋਗਤਾਵਾਂ ਨੇ। ਸੱਦੇ ਸ਼੍ਰੇਣੀ ਆਧਾਰਿਤ ਸੱਦਾ ਦੌਰਾ ਰਾਹੀਂ ਭੇਜੇ ਜਾਂਦੇ ਨੇ, ਜੋ ਕਿ ਹੋਰ ਐਕਸਪ੍ਰੈਸ ਐਂਟਰੀ ਸੱਦਾ ਦੌਰ ਕਿਸਮਾਂ ਦੇ ਪੂਰਕ ਨੇ। ਜਦੋਂ ਕਿ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਨੌਕਰੀਆਂ ਦੀ ਰਿਪੋਰਟਿੰਗ ਅਤੇ ਵਿਦੇਸ਼ ਦੇ ਵਿੱਚ ਪੜ੍ਹਾਈ ਦੀਆਂ ਖਬਰਾਂ ਦੀ ਗੱਲ ਆਉਂਦੀ ਹੈ ਤਾਂ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਸਭ ਤੋਂ ਅੱਗੇ ਰਿਹਾ। ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਨੂੰ ਇੱਕ ਪਾਠਕ ਦੇ ਵੱਲੋਂ ਇੱਕ ਸਵਾਲ ਪ੍ਰਾਪਤ ਹੋਇਆ ਜੋ ਮਾਹਰ ਦੀ ਰਾਏ ਦੀ ਭਾਲ ਕਰ ਰਿਹਾ ਸੀ। ਸਹੀ ਹੱਲ ਪ੍ਰਦਾਨ ਕਰਨ ਦੇ ਲਈ ਸਵਾਲ ਇੱਕ ਉਦਯੋਗ ਮਾਹਰ ਨੂੰ ਭੇਜਿਆ ਗਿਆ ਸੀ। ਉਹਨੇ ਕਿਹਾ ਕਿ ਮੇਰੇ ਕੋਲ ਪਾਰਕਿੰਸਨਸ ਦੇ ਮਰੀਜ਼ ਦੇ ਲਈ ਹੋਮ ਕੇਅਰਗਿਵਰ ਵਜੋਂ 5 ਸਾਲ ਦਾ ਤਜਰਬਾ ਹੈ ਅਤੇ ਮੈਂ ਇਸ ਸਮੇਂ ਕੈਨੇਡੀਅਨ ਇੰਪੀਰੀਅਲ ਕਾਲਜ ਦੇ ਪਰਸਨਲ ਸਪੋਰਟ ਵਰਕਰ ਪ੍ਰੋਗਰਾਮ ਦੇ ਵਿੱਚ ਦਾਖਲ ਹਾਂ। ਮੈਂ ਆਪਣੀ ਟਿਊਸ਼ਨ ਫੀਸ ਪੂਰੀ ਤਰ੍ਹਾਂ ਅਦਾ ਕਰ ਦਿੱਤੀ ਹੈ ਅਤੇ ਆਪਣੇ ਦਸਤਾਵੇਜ਼ ਜ਼ਿੰਮੇਵਾਰੀ ਦੇ ਨਾਲ ਤਿਆਰੀ ਕਰ ਰਿਹਾ ਹਾਂ। Canada ਦੇ ਸਿਹਤ ਸੰਭਾਲ ਪ੍ਰਣਾਲੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਗੰਭੀਰ ਹੋਣ ਦੇ ਨਾਤੇ ਮੈਂ ਆਪਣੇ ਪਿਛੋਕੜ ਵਾਲੇ ਕਿਸੇ ਵਿਅਕਤੀ ਦੇ ਲਈ ਸਭ ਤੋਂ ਢੁਕਵਾਂ ਕੰਮ ਕਰਨ ਦਾ ਰਸਤਾ ਜਾਣਦਾ, ਕਿਉਂਕਿ ਪਾਠਕ ਦੇ ਕੋਲ ਪਹਿਲਾਂ ਹੀ ਦੇਖਭਾਲ ਕਰਨ ਵਾਲੇ 5 ਸਾਲ ਦਾ ਤਜਰਬਾ ਹੈ ਅਤੇ ਹੁਣ ਉਹ ਪਰਸਨਲ ਸਪੋਰਟ ਵਰਕਰ ਯਾਨੀ ਕਿ PSW programme ਦਾ ਅਧਿਐਨ ਕਰ ਰਿਹਾ ਹੈ। ਇਸ ਲਈ Canada ਵਿੱਚ ਕੰਮ ਕਰਨ ਅਤੇ ਅੰਤ ਦੇ ਵਿੱਚ ਸੈਟਲ ਹੋਣ ਦੇ ਸਭ ਤੋਂ ਢੁਕਵੇਂ ਕਾਨੂੰਨੀ ਰਸਤੇ ਨੇ।